ਕੁੱਲ ਹਿੰਦ ਕਿਸਾਨ ਸਭਾ ਤੋਂ Moga ਜ਼ਿਲ੍ਹੇ ਦੇ ਸਕੱਤਰ ਸਰਦਾਰ ਜਗਜੀਤ ਸਿੰਘ ਜੀ ਹਾਜ਼ਰ ਹਨ। ਅੱਜ ਜੋ ਜ਼ਿਲ੍ਹਾ Moga ਦੇ ਵਿੱਚ ਆਲ ਕਿਸਾਨ ਯੂਨੀਅਨ ਜਿੰਨੀਆਂ ਵੀ ਹੈਗੀਆਂ, ਉਹਨਾਂ ਵੱਲੋਂ ਧਰਨਾ ਦਿੱਤਾ ਗਿਆ, ਉਹਦੇ ਬਾਰੇ ਇਹਨਾਂ ਨਾਲ ਗੱਲਬਾਤ ਕਰਾਂਗੇ। ਆਓ ਅੱਜ ਉਹਨਾਂ ਨਾਲ ਗੱਲਬਾਤ ਕਰਦੇ ਤੇ ਸੁਣਦੇ ਉਹਨਾਂ ਦੇ ਵਿਚਾਰ ਕਿ ਇਸ ਧਰਨੇ ਬਾਰੇ ਉਹਨਾਂ ਦੇ ਕੀ ਵਿਚਾਰ ਹਨ। ਸਰਦਾਰ ਜੀ, ਕੀ ਅੱਜ ਕਾਰਨ ਹੋ ਗਿਆ ਕਿ ਆਪਾਂ ਨੂੰ ਇਹ ਧਰਨਾ ਲਾਉਣਾ ਪੈ ਗਿਆ?
5 ਮਾਰਚ ਨੂੰ ਪਹਿਲਾਂ ਕਿਸਾਨ ਕੁੱਲ ਹਿੰਦ ਜਿਹੜਾ ਕੁੱਲ ਸੰਯੁਕਤ ਮੋਰਚਾ ਸੀ, ਉਹਦੇ ਵੱਲੋਂ ਕਿਸਾਨਾਂ ਨਾਲ ਜੋ ਚੰਡੀਗੜ੍ਹ ਧਰਨਾ ਰੱਖਿਆ ਗਿਆ ਸੀ, ਉਸ ਧਰਨੇ ਨੂੰ ਫੇਲ ਕਰਨ ਲਈ ਸਰਕਾਰ ਨੇ ਸਾਥੀਆਂ ਨੂੰ ਰਾਤਾਂ ਨੂੰ ਵੀ ਫੜਿਆ ਔਰ ਰਾਹ 'ਚ ਜਾਂਦਿਆਂ ਇੰਨਾ ਉੱਥੇ ਰੋਕਾਂ ਲਾਈਆਂ ਤਾਂ ਕਿ ਵੀ ਚੰਡੀਗੜ੍ਹ ਇਹ ਧਰਨਾ ਨਾ ਦਿੱਤਾ ਜਾ ਸਕੇ ਤੇ ਕਿਸਾਨਾਂ ਦੇ ਜਿਹੜੇ ਜਮਹੂਰੀ ਹੱਕ ਹੈ, ਉਹਨਾਂ ਨੂੰ ਉਹਨਾਂ ਨੇ ਕੁਚਲਿਆ। ਜਿਹੜਾ ਹਰ ਇੱਕ ਨੂੰ ਹੱਕ ਹੈ ਆਪਦੀਆਂ ਮੰਗਾਂ ਲਈ ਚੰਡੀਗੜ੍ਹ ਜਾਣਾ ਜਾਂ ਕਿਤੇ ਵੀ ਉਹਨਾਂ ਨੇ ਧਰਨਾ ਲਾਉਣਾ ਲਾ ਸਕਦੇ ਆ। ਉਸ ਜ਼ਬਰ ਦੇ ਖਿਲਾਫ ਅੱਜ ਇਹ ਹੋ ਰਿਹਾ ਤੇ ਇਹਦੇ ਨਾਲ ਦੀ ਨਾਲ ਉਸ ਤੋਂ ਵੀ ਜ਼ਿਆਦਾ ਜ਼ਬਰ ਜਿਹੜਾ ਕੀਤਾ ਗਿਆ ਖਨੌਰੀ ਤੇ ਦੂਜਿਆਂ ਸਾਰਿਆਂ ਤੇ, ਦੂਜੇ ਸੰਯੁਕਤ ਜਿਹੜਾ ਕਿਸਾਨ ਮੋਰਚਾ, ਉਹ ਨਾਨ ਪੋਲੀਟੀਕਲ ਕਹਿੰਦੇ ਆ ਜਿਹੜੇ, ਉਹਨਾਂ ਤੇ, ਗੈਰ ਸਿਆਸੀ, ਉਹਨਾਂ ਤੇ ਵੀ ਉਹਨਾਂ ਦੇ ਤੰਬੂ ਪੱਟ ਤੇ ਪਹਿਲਾਂ ਉਹਨਾਂ ਨੂੰ ਗੱਲਬਾਤ ਲਈ ਸੱਦਿਆ ਕਿਸਾਨਾਂ ਨੂੰ, ਔਰ ਗੱਲਬਾਤ ਤੋਂ ਬਾਅਦ ਉਹਨਾਂ ਨੂੰ ਇਸੇ ਤਰ੍ਹਾਂ ਜਿਵੇਂ ਪਹਿਲਾਂ ਵਾਲਿਆਂ ਨੂੰ ਵੀ ਗੱਲਬਾਤ ਲਈ ਸੱਦ ਕੇ ਹੀ ਉਹ ਕੀਤਾ ਵੀ ਦੇਖਾਂਗੇ ਅਸੀਂ ਕੀ ਕਰਾਂਗੇ, ਇਸੇ ਤਰ੍ਹਾਂ ਇਹਨਾਂ ਨੂੰ ਪੂਰਾ ਗੱਲਬਾਤ ਲਈ ਸੱਦ ਕੇ ਫਿਰ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉੱਥੋਂ ਦੇ ਤੰਬੂ ਪੱਟੇ, ਉੱਥੋਂ ਦੀਆਂ ਟਰਾਲੀਆਂ ਤੋੜੀਆਂ, ਸਭ ਕੁਝ ਕਰਕੇ ਜ਼ਬਰ ਦਾ ਪੂਰਾ, ਹਲੇ ਤੱਕਰ ਵੀ ਟਰਾਲੀਆਂ ਲੋਕਾਂ ਨੂੰ ਥਿਆ ਨਹੀਂ ਰਹੀਆਂ, ਉਹਨਾਂ ਦਾ ਸਮਾਨ ਨਹੀਂ ਥਿਆ ਰਿਹਾ, ਉਹ ਸਾਰਾ ਕੁਝ ਕੀਤਾ। ਇੰਨਾ ਜ਼ਬਰ ਜਿਹੜਾ ਮੁਗਲਾਂ ਵੇਲੇ ਵੀ ਨਹੀਂ ਹੋਇਆ ਸੀ। ਗੁਰੂ ਗੋਬਿੰਦ ਸਿੰਘ ਨੂੰ ਜਦੋਂ ਅਨੰਦਪੁਰ ਦੇ ਕਿਲ੍ਹੇ 'ਚ ਉਹ ਗਏ ਸੀ, ਮੁਗਲਾਂ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਸੀ ਮਗਰ ਪਿੱਛਾ ਕਰਕੇ, ਤੇ ਇਹਨਾਂ ਨੇ ਉਹ ਮੁਗਲਾਂ ਦੀ ਜਿਹੜੀ ਉਹ ਪੂਰੀ ਕਰਤੀ ਗੱਲ। ਇਹ ਬਹੁਤ ਮਾੜੀ ਗੱਲ ਹੈ, ਇਹਦੇ ਖਿਲਾਫ ਅਸੀਂ, ਇਹ ਜ਼ਬਰ ਦੇ ਖਿਲਾਫ ਲੋਕ ਲੜਦੇ ਆ, ਅਸੀਂ ਵੀ ਉਸੇ ਤਰ੍ਹਾਂ ਇਹ ਸਾਰਾ ਅੱਜ ਕਿਸਾਨ ਜਿਹੜਾ ਸੰਯੁਕਤ ਮੋਰਚਾ, ਜਿਹੜਾ ਦੋਨੇ ਕਿਸਾਨ ਮੋਰਚੇ ਆ, ਉਹ ਇਕੱਠੇ ਹੋਏ ਆ ਔਰ ਇਹਦੇ ਖਿਲਾਫ ਅਸੀਂ ਲੜਾਈ ਲੜ ਰਹੇ।
ਜੇ ਭਗਵੰਤ ਮਾਨ ਆਪਣੇ ਮਾਣਯੋਗ ਸੀਐਮ ਸਾਹਿਬ ਆ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਪਿਛਲੇ ਦਿਨਾਂ ਦੇ ਵਿੱਚ ਕਿ ਜਿਹੜੀਆਂ ਕਿਸਾਨੀ ਮੰਗਾਂ ਹੈਗੀਆਂ ਏ, ਉਹ ਸਾਰੀਆਂ ਸੈਂਟਰ ਦੇ ਨਾਲ ਸੰਬੰਧਿਤ ਆ, Punjab ਸਰਕਾਰ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ ਹੈਗਾ ਗਾ। ਉਸ ਬਿਆਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਇਹ ਕਿਉਂਕਿ ਰਾਜ ਵਿਸ਼ਾ ਜਿਹੜਾ ਹੈਗਾ ਖੇਤੀਬਾੜੀ ਦਾ ਵਿਸ਼ਾ ਨਾ, ਉਹ ਰਾਜਾਂ ਨਾਲ ਸੰਬੰਧ ਰੱਖਦਾ। ਰਾਜ ਜਿਹੜੇ ਆ ਉਹ ਆਪਦੇ ਤੌਰ ਤੇ ਕਾਨੂੰਨ ਬਣਾ ਸਕਦੇ ਆ ਲੋਕਾਂ ਦੀ ਖਾਤਰ, ਕਿਸਾਨਾਂ ਦੀ ਖਾਤਰ। ਐਮਐਸਪੀ ਦੀ ਉਹਨਾਂ ਨੇ ਪਹਿਲਾਂ ਜਦੋਂ ਉਹ ਪ੍ਰਚਾਰ ਕਰਦੇ ਸੀ ਆਪਦਾ, ਚੋਣਾਂ ਦੇ ਵਿੱਚ ਵੀ ਅਸੀਂ ਤਾਂ 3 ਮਿੰਟਾਂ 'ਚ MSP ਦੇ ਦਿਆਂਗੇ। ਉਹ ਸਾਰਾ ਕੁਝ ਜਿਹੜਾ ਉਹ ਉਹਨਾਂ ਨੂੰ ਉਹ ਯਾਦ ਕਰਾਉਣ ਲਈ ਤੇ ਕੰਮ ਵੀ ਜਿਹੜੇ ਕੇਰਲਾ ਦੇ ਵਿੱਚ ਸਰਕਾਰਾਂ ਨੇ ਉਹ ਦਿੱਤਾ ਦਾ, ਉਹ ਭਲਾ ਉਹਨਾਂ ਦੀਆਂ ਫਸਲਾਂ, ਉਹਨਾਂ ਦੀ ਜਿਹੜੀ ਨਿੱਕੀ ਮੋਟੀ ਸਬਜ਼ੀਆਂ ਦੀਆਂ, ਦੂਜੀਆਂ ਫਲਾਂ ਦੀਆਂ, ਉਹਨਾਂ ਤੇ MSP ਦਿੱਤੀ ਹੈ। ਇਸ ਲਈ ਇਸੇ ਤਰ੍ਹਾਂ ਇਹ ਸਰਕਾਰ ਵੀ ਸਾਨੂੰ ਮੂੰਗੀ ਤੇ ਮੱਕੀ ਤੇ ਹੋਰ ਜਿਹੜੀਆਂ ਬਦਲਵੀਆਂ ਫਸਲਾਂ ਝੋਨੇ ਤੇ ਕਣਕ ਤੋਂ ਬਗੈਰ, ਉਹਨਾਂ ਤੇ ਦੇ ਸਕਦੀ ਹੈ, ਤਾਂ ਕਿ ਨਾਲੇ ਤਾਂ Punjab ਦਾ ਜਿਹੜਾ ਚੱਕਰ ਝੋਨੇ ਤੇ ਕਣਕ ਦਾ ਖਤਮ ਹੋਵੇ ਤੇ ਨਾਲੇ ਇਹ ਲੋਕਾਂ ਦੇ ਨੂੰ ਫਾਇਦਾ ਹੋਵੇ। ਇਹ ਰਾਜ ਸਰਕਾਰ ਦਾ ਵਿਸ਼ਾ ਤੇ ਇਹ ਕਰ ਸਕਦੀ ਹੈ।
ਜੇ ਗੱਲ ਕੀਤੀ ਜਾਵੇ ਖਨੌਰੀ
ਕੀਤੀ Punjab ਤੋਂ MSP ਦਾ ਵਿਸ਼ਾ ਜਿਹੜਾ ਹੈ, ਜਦੋਂ 1967 ਚ ਕ੍ਰਿਸ਼ਨ ਸਰਕਾਰ ਬਣੀ ਸੀ, ਉਦੋਂ ਚਾਲੂ ਹੀ Punjab ਤੋਂ ਹੋਇਆ ਸੀ, ਜਦੋਂ ਕਿ ਝੋਨੇ ਦਾ ਭਾਅ 56 ਰੁਪਏ ਔਰ ਕਣਕ ਦਾ ਭਾਅ 76 ਰੁਪਏ ਦਿੱਤਾ ਸੀ। ਉਸ ਵੇਲੇ ਕ੍ਰਿਸ਼ਨ ਸਰਕਾਰ ਸੀ। ਉਹ ਇਹ ਜਿਹੜਾ ਵਿਸ਼ਾ ਹੈ, ਇਹ ਬਿਲਕੁਲ Punjab ਆਪਣੇ ਸਟੇਟਾਂ ਦਾ ਵਿਸ਼ਾ ਹੈ, ਕਿਉਂਕਿ ਕਿਸੇ ਸਟੇਟ 'ਚ ਕੋਈ ਚੀਜ਼ ਹੁੰਦੀ ਆ, ਕਿਸੇ 'ਚ ਕੋਈ ਹੁੰਦੀ ਆ। ਹਰ ਸਟੇਟ ਨੂੰ ਆਪੋ ਆਪਣੇ ਖਰਚੇ ਬਾਰੇ ਨਾਪ ਤੋਲ ਕਰਕੇ ਉਹਦਾ ਭੁਗਤਾਨ ਕਰਨਾ ਪੈਂਦਾ। ਇਸ ਵਾਸਤੇ ਇਹ ਵਿਸ਼ੇ ਜਿਹੜੇ ਆ, ਇਹ ਸਿਰਫ ਆਪ ਟਾਲਾ ਮਾਰਦੇ ਆ, ਇਹ ਭੱਜ ਜਾਣਦੇ ਆ। ਇਸ ਕਰਕੇ ਇਹ ਵਿਸ਼ੇ ਸਾਰੇ ਇਹਦੇ ਨਾਲ, ਜੇ ਹੁਣ ਕੁੱਤੇ ਅਵਾਰਾ ਫਿਰਦੇ ਆ, ਉਹ ਮੋਦੀ ਆ ਕੇ ਕੰਟਰੋਲ ਕਰੂ? ਜੇ ਅਵਾਰਾ ਪਸ਼ੂ ਫਿਰਦੇ ਆ, ਉਹ ਕੌਣ ਕਰੂ? ਇਹ ਸਟੇਟਾਂ ਦੇ ਵਿਸ਼ੇ ਆ। ਉਹੀ ਜਿਹੜੇ ਕੁੱਤੇ ਅਵਾਰਾ ਫਿਰਦੇ ਆ, ਉਹ ਸਾਡੇ ਬੱਚਿਆਂ ਨੂੰ, ਸਾਡੀਆਂ ਬੀਬੀਆਂ ਨੂੰ, ਸਾਡੇ ਬੁੱਢੇ ਨੌਜਵਾਨ ਖਾਂਦੇ ਆ, ਨਾ ਕਿ ਕੇਂਦਰ ਦੇ ਨੂੰ ਖਾਂਦੇ ਆ।
ਜੇਕਰ ਆਪਾਂ ਦੇਖੀਏ, ਬਿਜਲੀ ਦਾ ਬਿੱਲ ਜਦੋਂ ਲੈਂਦੇ ਆ, ਉਹਦੇ ਵਿੱਚ ਮੈਨੂੰ ਲੱਗਦਾ ਗਊ ਸੈਸ ਨਾਂ ਦਾ ਇੱਕ ਟੈਕਸ ਲਿਆ ਜਾਂਦਾ ਹੈਗਾ। ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਉਹਦਾ ਕੋਈ ਸਰਕਾਰ ਉਸ ਤਰੀਕੇ ਨਾਲ ਲਾਉਂਦੀ ਹੈਗੀ ਇਹਨਾਂ ਅਵਾਰਾ ਪਸ਼ੂਆਂ ਦੇ ਉੱਤੇ?
ਦੇਖੋ ਜੀ, ਗੱਲ ਇਹ ਹੈ, ਗਊ ਟੈਕਸ ਲੈਂਦੇ ਆ, ਉਹ ਇਹ ਨਹੀਂ ਕਿ ਨਹੀਂ ਲੈਂਦੇ, ਪਰ ਗਊਆਂ ਤੇ ਖਰਚ ਕੁਛ ਨਹੀਂ ਕਰਦੇ। ਅਸਲ ਤਾਂ ਗੱਲ ਇਹ ਆ, ਮੈਂ ਇਹ ਸਮਝਦਾ ਕਿ ਜਿਹੜੇ ਗਊ ਦਾ ਮਾਸ ਬਾਹਰ ਸਪਲਾਈ ਹੁੰਦਾ, ਚਾਰ ਬੰਦੇ ਆ Punjab ਹਿੰਦੁਸਤਾਨ ਦੇ, ਉਹਦੇ ਵਿੱਚੋਂ ਤਿੰਨ ਪੰਡਤ ਹੀ ਆ। ਇਹ ਅਸਲ 'ਚ ਇਹ ਢਾਂਚਾ ਚਲਾਇਆ ਇਸ ਵਾਸਤੇ ਵੀ ਗਊਆਂ ਅਵਾਰਾ ਫਿਰਨ, ਇਹਨਾਂ ਨੂੰ ਇਹ ਆਪਦਾ ਸਸਤਾ ਮੀਟ ਲੈ ਕੇ ਵਿਦੇਸ਼ਾਂ 'ਚ ਸਪਲਾਈ ਕਰਦੇ ਹੁਣ। ਕਿਉਂ ਮੱਝਾਂ ਕਿਉਂ ਨਹੀਂ ਅਵਾਰਾ ਫਿਰਦੀਆਂ? ਬੱਕਰੀਆਂ ਕਿਉਂ ਨਹੀਂ ਅਵਾਰਾ ਫਿਰਦੀਆਂ? ਗਾਈਆਂ ਕਿਉਂ ਫਿਰਦੀਆਂ? ਇਸ ਕਰਕੇ ਹੈ ਵੀ ਜਿਹੜਾ ਪਸ਼ੂ ਕੰਮ ਦਾ ਨਹੀਂਗਾ, ਉਹ ਦੂਜੇ ਘਾਟ ਤੇ ਤਾਰਿਆ ਜਾਂਦਾ। ਇਸ ਵਾਸਤੇ ਇਹ ਸਾਰਾ ਵਿਸ਼ਾ ਸਟੇਟਾਂ ਦਾ ਹੀ ਹੈ।
ਜੀ, ਜੇ ਗੱਲ ਕੀਤੀ ਜਾਵੇ ਖਨੌਰੀ ਤੇ ਸ਼ੰਭੂ ਮੋਰਚਾ ਜਿਹੜਾ ਚੁਕਵਾਇਆ, ਸਰਕਾਰ ਕਹਿੰਦੀ ਹੈ ਕਿ 1200 ਕਰੋੜ ਦਾ ਲਗਭਗ Punjab ਨੂੰ ਟੈਕਸ ਦਾ ਜਾਂ ਵਪਾਰੀਆਂ ਦੇ ਜਿੰਨੇ ਵੀ ਕੰਮਕਾਜ ਨਾਲ ਜੁੜਿਆ ਸੀ, ਉਹ ਘਾਟਾ ਪੈ ਚੁੱਕਿਆ ਹੈਗਾ। ਉਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ?
ਉਹ ਅਸੀਂ ਸਮਝਦੇ ਹਾਂ ਵੀ ਇਹ ਘਾਟਾ ਉਹਦੇ ਨਾਲ ਨਹੀਂ ਪਿਆ। ਜਿਹੜੀਆਂ ਨੀਤੀਆਂ ਸਰਕਾਰ ਦੀਆਂ ਵਪਾਰ ਵਿਰੋਧੀ ਹੈ, WTO ਦੀਆਂ, ਉਹ ਚਾਹੁੰਦੇ ਆ ਵੀ ਜਿੱਥੇ ਵੱਡੇ ਵਪਾਰੀ ਹੋਣ, ਉਹ ਛੋਟੇ ਵਪਾਰੀਆਂ ਨੂੰ ਤੰਗੀਆਂ ਤੁਰਸ਼ੀਆਂ ਆਉਂਦੀਆਂ।
ਉਹਨਾਂ ਦਾ ਦਿਨੋਂ ਦਿਨ ਉਹ ਟੈਕਸ ਘਟਦਾ। ਇਸ ਲਈ ਜਿਹੜੇ ਵੱਡੇ ਆ ਕਾਰਪੋਰੇਟ ਆ, ਉਹਨਾਂ ਨੂੰ ਇਹ ਸਾਰਾ ਵਪਾਰ ਦੇਣਾ ਚਾਹੁੰਦੇ ਆ। ਇਸ ਕਰਕੇ ਇਹ ਜਿਹੜਾ ਵੀ ਹੈ, ਉਹਨਾਂ ਨੇ ਜਿਹੜੀਆਂ ਸੜਕਾਂ ਵੀ ਰੋਕੀਆਂ, ਸਰਕਾਰ ਨੇ ਖੁਦ ਰੋਕੀਆਂ। ਕਿਸਾਨ ਪੁਰਅਮਨ ਜਾ ਰਹੇ ਸੀ, ਜਾਣ ਦੇਣਾ ਚਾਹੀਦਾ ਸੀ ਦਿੱਲੀ, ਕਿਉਂ ਰੋਕਿਆ ਉਹਨਾਂ ਨੇ? ਕੰਧਾਂ ਕੱਢੀਆਂ ਕਿ ਕਿਸਾਨਾਂ ਨੇ ਕੱਢੀਆਂ? ਇਸ ਲਈ ਇਹ ਸਾਰਾ ਕੁਝ ਉਹਨਾਂ ਦੀ ਗਲਤ ਹੈ। ਉਹਨਾਂ ਦੇ ਕਿਸਾਨਾਂ ਦੇ ਵਿਰੋਧ 'ਚ ਹੈ, ਇਹ ਲੋਕਾਂ ਦੇ ਵਿਰੋਧ 'ਚ ਹੈ, ਵਪਾਰ ਦੇ ਵਿਰੋਧ 'ਚ ਹੈ।
ਜੇ ਗੱਲ ਕੀਤੀ ਜਾਵੇ, ਭਗਵੰਤ ਮਾਨ ਸਾਹਿਬ ਜੀ ਦਾ ਬਿਆਨ ਆਇਆ ਸੀਗਾ ਇੱਕ ਕਿ ਮੈਂ ਤੁਹਾਡਾ ਮਿੱਤਰ ਕੀੜਾ। ਮਿੱਤਰਤਾ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਕਿਸਾਨ ਦੀ ਤੇ ਸਰਕਾਰ ਦੀ ਮਿੱਤਰਤਾ?
ਕਿਸਾਨ ਦੀ ਤੇ ਸਰਕਾਰ ਦੀ ਕੋਈ ਮਿੱਤਰਤਾ ਨਹੀਂ। ਆ ਪਿਛਲੇ ਵੇਲੇ ਜਦੋਂ ਆ ਹੁਣ ਝੋਨੇ ਵੇਲੇ ਕਿਸਾਨ ਮੰਡੀਆਂ 'ਚ ਰੁਲਿਆ, ਜੇ ਉਹ ਕਿਸਾਨ ਮਿੱਤਰ ਹੁੰਦਾ ਤਾਂ ਸਾਡਾ ਨਹੀਂ ਸੀ ਰੋਲਣਾ। ਹੁਣ ਆ ਮੰਡੀਆਂ ਹੁਣ ਫੇਰ ਆਉਂਦੀ ਆ ਕਣਕ ਤੇ ਉਹ ਹਲੇ ਜਿਹੜੇ ਹਲੇ ਤੱਕ ਉਹਨੇ ਗੋਦਾਮ ਖਾਲੀ ਨਹੀਂ ਕਰਾਏ। ਜੇ ਉਹ ਮਿੱਤਰ ਹੁੰਦਾ, ਉਹਨੂੰ ਹੁੰਦਾ ਨਾ 10 ਦਿਨਾਂ ਨੂੰ ਕਣਕ ਆ ਜੂਗੀ, ਉਹ ਕਿੱਥੇ ਧਰੂਗਾ? ਇਸ ਕਰਕੇ ਉਹ ਕੋਈ ਮਿੱਤਰ ਨਹੀਂ, ਹਰ ਕੰਮ ਉਹ ਕਿਸਾਨ ਵਿਰੋਧੀ ਕਰ ਰਿਹਾ, ਕੋਈ ਲੋਕਾਂ ਦੇ ਵਿਰੋਧ ਚ ਕਰ ਰਿਹਾ। ਅਮਨ ਕਾਨੂੰਨ ਦੀ ਸਥਿਤੀ ਇੰਨੀ ਹੈ ਵੀ ਕਿਸਾਨ ਮੋਟਰਾਂ ਤੇ ਨਹੀਂ ਜਾ ਸਕਦੇ, ਰਾਹ 'ਚ ਲੁਟੇਰੇ ਪੈਂਦੇ ਆ। ਇਹ ਤਾਂ ਉਹਨਾਂ ਦਾ ਵਿਸ਼ਾ ਨਾ, ਇਹ ਉਹਨਾਂ ਨੂੰ ਕਰਨਾ ਚਾਹੀਦਾ ਕਿ ਜੇ ਮਿੱਤਰ ਹੋਵੇ ਉਹ ਇਸ ਤਰ੍ਹਾਂ ਕਰੇ। ਇਸ ਕਰਕੇ ਸਾਰਾ ਕੁਝ ਇਹ ਵਿਰੋਧ ਚ ਹੈ ਕਿਸਾਨਾਂ। ਇਹ ਜਿਹੜਾ ਕੇਜਰੀਵਾਲ ਹੈ ਜਾਂ ਮੋਦੀ ਆ, ਉਹ ਇੱਕੋ ਥਾਂ ਤੋਂ ਆਉਂਦੇ ਆ, ਉਹ ਦੋਨੇ ਆਰਐਸਐਸ ਦੇ ਆ ਔਰ ਆਰਐਸਐਸ ਚਾਹੁੰਦੀ ਹੈ ਇੱਥੇ ਵੱਡਿਆਂ ਨੂੰ। ਉਹਨਾਂ ਦਾ ਕੋਈ ਰੋਲ ਨਹੀਂ ਦੇਸ਼ ਦੀ ਆਜ਼ਾਦੀ 'ਚ ਅੱਜ ਤੱਕ। ਪਹਿਲਾਂ ਜਿਹੜੀ ਆਜ਼ਾਦੀ 'ਚ ਉਹ ਅੰਗਰੇਜ਼ਾਂ ਦੇ ਨਾਲ ਸੀ, ਹਮੇਸ਼ਾ ਸਾਮਰਾਜ ਦੇ ਨਾਲ, ਅੱਜ ਵੀ ਉਹ ਸਾਮਰਾਜ ਦੇ ਨਾਲ ਹੈ।